ਸ੍ਰੀ Gurunanakdevji ਹਰਿਦੁਆਰ ਵਿਖੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢ ਕੇ ਵਾਪਸ ਕਰਤਾਰਪੁਰ ਨੂੰ ਚੱਲ ਪਏ ਤਾਂ ਰਸਤੇ ਵਿੱਚ ਆਉਂਦੇ-ਆਉਂਦੇ ਉਹਨਾਂ ਨੇ ਇੱਕ ਬ੍ਰਾਹਮਣ ਦੇਖਿਆ, ਜਿਹੜਾ ਕਿ ਜਨੇਊ ਪਾ ਕੇ ਮੱਥੇ ਉੱਤੇ ਟਿੱਕਾ ਲਾ ਕੇ ਆਪਣਾ ਭੋਜਨ ਤਿਆਰ ਕਰ ਰਿਹਾ ਸੀ। ਉਸ ਬ੍ਰਾਹਮਣ ਨੇ ਆਪਣੇ ਚੌਂਕੇ ਦੇ ਆਲੇ-ਦੁਆਲੇ ਇੱਕ ਲਕੀਰ ਖਿੱਚੀ ਹੋਈ ਸੀ ਕਿ ਉਸਦੇ ਚੌਂਕੇ ਵਿੱਚ ਕੋਈ ਨੀਵੀਂ ਜਾਤੀ ਦਾ ਬੰਦਾ ਦਾਖਲ ਨਾ ਹੋ ਸਕੇ। ਬ੍ਰਾਹਮਣ ਨੂੰ ਵਹਿਮਾਂ ਭਰਮਾਂ ਵਿੱਚ ਫਸਿਆ ਹੋਇਆ ਦੇਖ ਕੇ ਗੁਰੂ ਜੀ ਦੇ ਮਨ ਵਿੱਚ ਆਇਆ ਕਿ ਇਸ ਬ੍ਰਾਹਮਣ ਦਾ ਸੁੱਚ-ਪਿੱਟ ਦਾ ਭਰਮ ਦੂਰ ਕਰਨਾ ਚਾਹੀਦਾ ਹੈ ਤੇ ਉਹਨਾਂ ਨੇ ਆਪਣਾ ਸਮਾਨ ਇੱਕ ਪਾਸੇ ਰੱਖਿਆ ਤੇ ਸਹਿਜ ਭਾਅ ਦੇ ਨਾਲ ਉਸਦੇ ਚੌਂਕੇ ਅੰਦਰ ਦਾਖਲ ਹੋ ਗਏ ਤੇ ਬ੍ਰਾਹਮਣ ਨੂੰ ਆਖਣ ਲੱਗੇ ਕਿ ਮੈਨੂੰ ਥੋੜ੍ਹੀ ਜਿਹੀ ਅੱਗ ਦੇ ਦਿਓ, ਕਿਉਂਕਿ ਮੈਂ ਵੀ ਆਪਣਾ ਲੰਗਰ ਤਿਆਰ ਕਰਨਾ ਹੈ। ਤਾਂ ਗੁਰੂ ਜੀ ਨੂੰ ਆਪਣੇ ਚੌਂਕੇ ਅੰਦਰ ਦੇਖ ਕੇ ਬ੍ਰਾਹਮਣ ਲਾਲ ਪੀਲਾ ਹੋਣ ਲੱਗਾ ਤੇ ਆਖਣ ਲੱਗਾ ਕਿ ਤੁਸੀਂ ਮੇਰਾ ਸਾਰਾ ਚੌਂਕਾ ਤੇ ਖਾਣ ਪੀਣ ਦੀ ਸਮੱਗਰੀ ਨੂੰ ਅਸ਼ੁੱਧ ਕਰ ਦਿੱਤਾ ਹੈ। ਤੁਸੀਂ ਮੇਰੇ ਚੌਂਕੇ ਤੋਂ ਹੁਣੇ ਬਾਹਰ ਨਿਕਲ ਜਾਓ, ਨਹੀਂ ਤਾਂ ਮੈਂ ਤੁਹਾਨੂੰ ਭਖਦੇ ਭਖਦੇ ਕੋਲੇ ਮਾਰਾਂਗਾ। ਧੰਨ ਧੰਨ ਸ੍ਰੀ Gurunanakdevji ਬ੍ਰਾਹਮਣ ਦੀਆਂ ਭੈੜੀਆਂ ਗੱਲਾਂ ਨੂੰ ਬੜੇ ਸ਼ਾਂਤ ਸੁਭਾਅ ਨਾਲ ਸੁਣਦੇ ਰਹੇ ਤੇ ਉਸ ਨੂੰ ਸਮਝਾਉਂਦਿਆਂ ਹੋਇਆਂ ਆਖਣ ਲੱਗੇ ਕਿ ਮੈਂ ਤਾਂ ਤੁਹਾਡੀ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਇਆ, ਤਾਂ ਫਿਰ ਵੀ ਤੁਹਾਡੀ ਭੋਜਨ ਵਾਲੀ ਸਮੱਗਰੀ ਅਸ਼ੁੱਧ ਕਿਵੇਂ ਹੋ ਗਈ? ਬ੍ਰਾਹਮਣ ਨੂੰ ਗੁਰੂ ਜੀ ਦੀ ਇਹ ਗੱਲ ਸੁਣ ਕੇ ਹੋਰ ਕ੍ਰੋਧ ਆ ਗਿਆ ਤੇ ਉਹ ਆਖਣ ਲੱਗਾ ਕਿ ਮੈਂ ਉੱਚ ਜਾਤੀ ਦਾ ਬ੍ਰਾਹਮਣ ਹਾਂ ਤੇ ਮੈਂ ਤੁਹਾਡੇ ਵਰਗੇ ਚੰਡਲਾਂ ਨੂੰ ਆਪਣੇ ਨੇੜੇ ਲਗਾ ਕੇ ਆਪਣਾ ਜਨਮ ਭ੍ਰਿਸ਼ਟ ਨਹੀਂ ਕਰਨਾ ਚਾਹੁੰਦਾ। ਬ੍ਰਾਹਮਣ ਦੀ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਆਖਣ ਲੱਗੇ ਕਿ ਬ੍ਰਾਹਮਣ ਜੀ, ਇਸ ਵੇਲੇ ਤੁਸੀਂ ਚੌਂਕੇ ਵਿੱਚ ਇਕੱਲੇ ਨਹੀਂ ਹੋ, ਬਲਕਿ ਤੁਹਾਡੇ ਨਾਲ ਚਾਰ ਵਿਅਕਤੀ ਹੋਰ ਵੀ ਬੈਠੇ ਹੋਏ ਹਨ। ਤਾਂ ਗੁਰੂ ਜੀ ਦੀ ਇਹ ਗੱਲ ਸੁਣ ਕੇ ਬ੍ਰਾਹਮਣ ਬੌਂਦਲ ਜਿਹਾ ਗਿਆ ਤੇ ਆਖਣ ਲੱਗਾ ਕਿ ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ ਕਿ ਕਿਹੜੇ ਚਾਰ ਨੀਤੀ ਦੇ ਮਨੁੱਖ ਮੇਰੇ ਪਾਸ ਬੈਠੇ ਹੋਏ ਹਨ। ਤਾਂ ਗੁਰੂ ਜੀ ਬ੍ਰਾਹਮਣ ਨੂੰ ਆਖਣ ਲੱਗੇ ਕਿ ਇਹੀ ਤਾਂ ਅਚਰਜ ਗੱਲ ਹੈ ਕਿ ਤੁਹਾਡੇ ਅੰਦਰ ਅਗਿਆਨਤਾ ਹੀ ਅਗਿਆਨਤਾ ਹੈ, ਜਿਸ ਨੇ ਤੁਹਾਡੀ ਮੱਤ ਮਾਰ ਰੱਖੀ ਹੈ। ਮੈਂ ਜਿਹੜੇ ਚਾਰ ਮਨੁੱਖਾਂ ਦੀ ਗੱਲ ਕਰਦਾ ਹਾਂ, ਉਹਨਾਂ ਵਿੱਚ ਪਹਿਲਾ ਇਹ ਹੈ ਕਿ ਭੈੜੀ ਬੁੱਧੀ ਨਾਲ ਜਿਹੜੇ ਤੁਸੀਂ ਨੀਚ ਕੰਮ ਕਰਦੇ ਹੋ, ਉਹ ਨੀਚ ਡੂਮਣੀ ਹੈ। ਦੂਸਰਾ ਜਬਰ ਜ਼ੁਲਮ ਕਿਸਾਇਨ ਹੈ। ਤੀਸਰਾ ਹੋਰਾਂ ਦੀ ਨਿੰਦਾ ਕਰਕੇ ਪਾਪਾਂ ਦੀ ਮੈਲ ਇਕੱਠੀ ਕਰਕੇ ਖਿਲਾਰਨ ਵਾਲੀ ਚੂੜੀ ਹੈ ਤੇ ਚੌਥਾ ਹੈ ਕ੍ਰੋਧ, ਜਿਹੜਾ ਤੁਹਾਡੇ ਅੰਦਰ ਬਹਿ ਕੇ ਤੁਹਾਨੂੰ ਹਰ ਪਲ ਪਾਗਲ ਕਰੀ ਫਿਰਦਾ ਹੈ। ਬ੍ਰਾਹਮਣ ਜੀ, ਤੁਹਾਡੇ ਅੰਦਰ ਇਹਨਾਂ ਚਾਰ ਚੀਜ਼ਾਂ ਦਾ ਵਾਸਾ ਹੈ, ਤਾਂ ਤੁਸੀਂ ਉੱਚੇ ਕਿਵੇਂ ਹੋ ਸਕਦੇ ਹੋ? ਗੁਰੂ ਜੀ ਦੀਆਂ ਗਿਆਨ ਭਰੀਆਂ ਖਰੀਆਂ-ਖਰੀਆਂ ਗੱਲਾਂ ਸੁਣ ਕੇ ਬ੍ਰਾਹਮਣ ਨੂੰ ਹੋਸ਼ ਆਈ ਤੇ ਉਸ ਨੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫ਼ੀ ਮੰਗੀ। ਗੁਰੂ ਜੀ ਦੀ ਸਿੱਖਿਆ ਦਾ ਬ੍ਰਾਹਮਣ ਉੱਤੇ ਐਸਾ ਪ੍ਰਭਾਵ ਪਿਆ ਕਿ ਉਹ ਜਿਹੜਾ ਵਹਿਮਾਂ ਭਰਮਾਂ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਇਆ ਸੀ, ਉਹ ਨੂੰ ਤੋੜ ਕੇ ਉਹ ਆਜ਼ਾਦ ਹੋ ਗਿਆ ਤੇ ਗੁਰੂ ਜੀ ਦਾ ਭਗਤ ਬਣ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।